सुखां भे हवा जे बोले आम रहे सुखां भले है हमे जाप रे सुख भले हवा जे बोले है आम रे सुखां भले हवादे बुले ਤੁਹਾ ਘਰ ਪਰੇ ਹਵਾ ਦੇ ਗੁਰੂ ਰਹੇ ਇਸ ਸਤਿਗੁਰ ਤੇ ਆ ਕੇ ਸਾਰੇ ਦੁੱਖ ਮੁਸੀਬਤਾਂ ਟੁੱਲੇ ਇਸ ਸਰਪੰਤੀ ਤੇ ਆ ਕੇ ਸਾਰੇ ਦੁੱਖ ਮੁਸੀਬਤਾਂ ਟੁੱਲੇ ਇਸ ਸਰਪੰਤੀ ਤੇ ਆ ਕੇ पुले ते आ ते पुले प्यारे सत मै टे ते ਸਾਨੂੰ ਸਿੱਖ ਸੰਗਤਾਂ ਨੇ ਇੱਥੇ ਜੋ ਜਲ ਸਾਨ ਕਰਾਇਆ ਸਾਨੂੰ ਸਿੱਖ ਸੰਗਤਾਂ ਨੇ ਇੱਥੇ ਜੋ ਜਲ ਸਾਨ ਕਰਾਇਆ ਸਾਨੂੰ ਸਿੱਖ ਸੰਗਤਾਂ ਨੇ ਮੈਂ ਪਹਿਲੇ ਮਾਰ ਚੱਲ ਰਿਹਾ 21 ਦਸੰਬਰ ਨੂੰ ਅਨੰਦਪੁਰ ਸਾਹਿਬ ਤੋਂ ਜੋ ਹਰ ਇੱਕ ਸਾਲ ਦੀ ਤਰ੍ਹਾਂ ਕடਾਇਆ ਰਿਹਾ ਹੈ ਅੱਜ ਤੋਂ 30 ਸਾਲ ਪਹਿਲਾਂ ਬਾਬਾ ਜੋਰਾ ਸਿੰਘ ਜੀ ਉਹ ਉਹਨਾਂ ਦੇ ਪੁੱਤੇ ਬਾਬਾ ਕੁਲਵੰਤ ਸਿੰਘ ਜੀ ਉਹਨਾਂ ਦੀ ਰਹਿਨਮਾਈ ਹੇਠ ਇੱਕ ਨਗਰ ਕੀਰਤਨ ਚੱਲ ਰਿਹਾ ਹੈ ਅਸੀਂ ਇੱਥੇ ਪਹੁੰਚਰਦੇ ਜੀ ਆਇਆਂ ਕਹਿੰਦੇ ਉਹਨਾਂ ਨੂੰ ਹਰ ਸਾਲ ਦੀ ਤਰ੍ਹਾਂ ਅਸੀਂ ਆਉਂਦੇ ਆ ਇਹ ਅਸੀਂ ਸੰਗਤਾਂ ਦਾ ਬਹੁਤ ਬਹੁਤ ਧੰਨ ਧੰਵਾਦ ਕਰਦੇ ਆ ਜਿਹੜੇ ਇੰਨੀ ਵੱਡੀ ਗਿਣਤੀ ਵਿੱਚ ਨਗਰ ਕੀਰਤਨਾਂ ਨਾਲ ਚੱਲ ਰਹੀਆਂ ਨੇ ਇੱਥੋਂ ਅਸੀਂ ਸੰਗਤਾਂ ਤਿੱਬੇ ਤੱਕ ਜਾਣਗੇ ਉੱਥੋਂ ਅਸੀਂ ਵਾਪਸ ਆਵਾਂਗੇ ਵਾਹਿਗੁਰੂ ਜੀ ਖਾਲਸਾ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਗੁਰਦਾਰਾ ਸ੍ਰੀ ਮਹਿਤੀਆਣਾ ਸਾਹਿਬ ਤੋਂ ਜੋ ਆਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋ ਕੇ ਮਹਿਤੀਆਣਾ ਸਾਹਿਬ ਨੂੰ ਜਾਂਦਾ ਹੈ ਜੋ ਪੜਾਦਰ ਪੜਾ ਹੁੰਦਾ ਹੋਇਆ ਅੱਜ ਗੁਰਦਾਰਾ ਸ੍ਰੀ ਰੇਰੂ ਸਾਹਿਬ ਰਾਤ ਦੀ ਸਤੇ ਸੀ ਉਸ ਤੋਂ ਉਪਰੰਤ ਆਰੰਭ ਹੋ ਕੇ ਇਹ ਡੇਲੋ ਰੋਡ ਗੁਰਦਾਰ ਸਾਹਿਬ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਪਹੁੰਚਿਆ ਅੱਜ ਸੰਗਤਾਂ ਵਾਸਤੇ ਖੀਰਾ ਦੇ ਲੰਗਰ ਲਾਏ ਗਏ ਹਨ ਔਰ ਅਸੀਂ ਇੱਥੇ ਪਹੁੰਚਣ ਤੇ ਨਗਰ ਕੀਰਤਨ ਨੂੰ ਅਤੇ ਗੁਰਦਾਰਾ ਸ੍ਰੀ ਰੇਰੂ ਸਾਹਿਬ ਦੀ ਸਭੂ ਪ੍ਰਬੰਧਕ ਕਮੇਟੀ ਨੂੰ ਜੀਓ ਆਇਆਂ ਕਹਿੰਦੇ ਆ ਔਰ ਸੰਗਤਾਂ ਨੂੰ ਜੀਓ ਆਇਆਂ ਕਹਿੰਦੇ ਆ ਵਾਹਿਗੁਰਜੀ ਕਾ ਮੈਂ ਬਾਬਾ ਲਖਸ ਸਿੰਘ ਜੀ ਦਾ ਐਡਾ ਵੱਡਾ ਉਪਰਾਲਾ ਕਰਨ ਤੇ ਇਹਨਾਂ ਦਾ ਆਸਾਨੇ ਵਾਲਾ ਆਇਆ ਤੇ ਪਹੁੰਚਣ ਤੇ ਸਾਡੇ ਗੁਰਦੁਆਰਾ ਗੁਰਗੋਵਿੰਦ ਸਿੰਘ ਢੇਲੋਂ ਪਾਸ਼ਾ ਜੀ ਦਾਸ ਤੋਂ ਸਾਰੀ ਸਮੂਹ ਸੰਗਤ ਤੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਧੰਨਵਾਦ ਕਰਦਾ ਇਹਨਾਂ ਇੱਥੋਂ ਨੰਗਰਾਂ ਦੀਆਂ ਸੇਵਾ ਕਰੀਆਂ ਦੁਕਾਨਦਾਰ ਮਾਰਕੀਟ ਦੀਆਂ ਸੰਗਤਾਂ ਇਹਨਾਂ ਦਾ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦਾ ਵਾਹਿਗੁਰੂ ਜੀ ਖਾਲਸਾ ਜੋ ਕੀ ਅੱਜ ਬਾਬਾ ਲੱਖਾ ਸਿੰਘ ਜੀ ਆਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਲੈ ਕੇ ਆਏ ਨੇ ਔਰ ਸੰਗਤਾਂ ਸਾਰੀਆਂ ਤੁਰ ਕੇ ਇਲਾਕੇ ਦੀਆਂ ਪ੍ਰਕਰਮਾਂ ਕਰਦੀਆਂ ਹੋਈਆਂ ਆਨੰਦਪੁਰ ਸਾਹਿਬ ਤੋਂ ਪਿੰਡ ਆਨੰਦਪੁਰ ਵਿਖੇ ਆਨੰਦਪੁਰ ਸਾਹਿਬ ਨੇੜੇ ਵਿਖੇ ਅੱਜ ਨਗਰ ਕੀਰਤਨ ਪਹੁੰਚਿਆ ਡੇਲੋ ਰੋਡ ਦੀ ਸਮੂਹ ਦੁਕਾਨਦਾਰ ਵੀਰ ਸਾਡੇ ਜਿੰਨੇ ਵੀ ਮੁਹੱਲੇ ਵਾਲੇ ਵੀਰ ਨੇ ਜਿੰਨੀ ਵੀ ਸਾਡੀ ਸੰਗਤ ਆ ਪਹਿਲਾ ਤਾਂ ਅਸੀਂ ਇੱਥੇ ਪਹੁੰਚਣ ਤੇ ਦਿਲ ਦੀਆਂ ਅੰਗਰੇ ਰਾਇਆਂ ਤੋਂ ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਔਰ ਬੜੀ ਸੰਗਤ ਦੇ ਵਿੱਚ ਸ਼ਰਧਾ ਜੋ ਇਹ ਸਵਾ ਦੇ ਦਿਨ ਚੱਲ ਰਹੇ ਨੇ ਛੋਟੇ ਸਹਿਬਜਾਦਿਆਂ ਦੇ ਆਪਾਂ ਦਿਹਾੜੇ ਮਨਾ ਰਹੇ ਆਂ ਔਰ ਖੀਰ ਦੇ ਲੰਗਰ ਚਾਹ ਦੇ ਲੰਗਰ ਔਰ ਬੜੀ ਵਧੀਆ ਜਿਹੜਾ ਬਾਬਾ ਲੱਖਾ ਸਿੰਘ ਜੀ ਉਹਨਾਂ ਦੇ ਨਾਲ ਜਿੰਨੀ ਵੀ ਉਹਨਾਂ ਦੀ ਸੰਪਰਦਾਇ ਆਈ ਆ ਔਰ ਕੀਰਤਨ ਦੁਆਰਾ ਸਾਰੀ ਸੰਗਤ ਨੂੰ ਨੇ ਇੱਥੇ ਪੜਾ ਲਾ ਕੇ ਨੇ ਹਾਲ ਕੀਤਾ ਔਰ ਮੈਂ ਇਹੀ ਬੇਨਤੀ ਕਰਦਾ ਸਾਰੀਆਂ ਸੰਗਤਾਂ ਨੂੰ ਜੋ ਕਿ ਗੁਰਸਿੱਖੀ ਦਾ ਗੁਰੂ ਸਾਹਿਬ ਨੇ ਫਲਸਫਾ ਜੋ ਸੀਗਾ ਇਹ ਅਸੀਂ ਸਾਰੇ ਉਹਦੇ ਪੂਰਨਿਆਂ ਤੇ ਚੱਲੀਏ ਮੈਂ ਆਪਣੇ ਕਨਿਓ ਆਪਣੇ ਇਲਾਕੇ ਦੀਆਂ ਸੰਗਤਿਆਂ ਕਨਿਓ ਸਾਰੀ ਇੱਥੇ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ